ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਖਰਕਾਰ Shiromani Akali Dal ਦੇ ਵਿੱਚ ਕੀ ਚੱਲ ਰਿਹਾ ਹੈ? ਕੀ Shiromani Akali Dal ਦੇ ਵਿੱਚ ਕੋਝੀਆਂ ਚਾਲਾਂ ਜਾਣ ਬੁੱਝ ਕੇ ਚਲੀਆਂ ਜਾ ਰਹੀਆਂ ਨੇ? ਇੱਕ ਪਾਸੇ Shiromani Akali Dal ਦੇ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਅੱਜ ਤੋਂ ਲਗਭਗ ਚਾਰ ਦਿਨ ਪਹਿਲਾਂ Shiromani Akali Dal ਦੀ ਪ੍ਰਧਾਨਗੀ ਤੋਂ ਅਸਤੀਫਾ ਵਰਕਿੰਗ ਕਮੇਟੀ ਨੂੰ ਸੌਂਪ ਦਿੱਤਾ ਕਿ ਮੈਂ ਇਸ ਅਹੁਦੇ ਤੇ ਨਹੀਂ ਰਹਿਣਾ ਚਾਹੁੰਦਾ। ਦੂਸਰੇ ਪਾਸੇ ਬਾਗੀ ਧੜੇ ਵੱਲੋਂ ਖੁਸ਼ੀ ਇਜ਼ਹਾਰ ਕੀਤੀ ਗਈ। ਉਹਨਾਂ ਕਿਹਾ ਦੇਰ ਨਾਲ ਆਏ ਦਰੁਸਤ ਆਏ। ਫਿਰ ਕੱਲ੍ਹ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾਈ ਗਈ, ਉਸ ਉੱਤੇ ਮੰਥਨ ਕੀਤਾ ਗਿਆ ਕਿ Shiromani Akali Dal ਦੇ ਪ੍ਰਧਾਨ ਨੇ ਜਿਹੜਾ ਅਸਤੀਫਾ ਦਿੱਤਾ ਹੈ Sukhbir Badal ਨੇ, ਉਹ ਉਸ ਨੂੰ ਮਨਜ਼ੂਰ ਕਰਨਾ ਚਾਹੀਦਾ ਹੈ ਜਾਂ ਨਹੀਂ ਕਰਨਾ ਚਾਹੀਦਾ। ਹੁਣ ਇੱਕ ਵੱਡਾ ਝਟਕਾ ਲੱਗਿਆ ਹੈ Shiromani Akali Dal ਨੂੰ। ਆਖਰਕਾਰ Shiromani Akali Dal ਦੇ ਵਿੱਚ ਇਹ ਸ਼ਸ਼ੋ ਪੰਜ ਕੀ ਚੱਲ ਰਿਹਾ ਹੈ? ਕੀ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਪੰਥਕ ਪੰਥ ਨੂੰ ਬੁੱਧੂ ਬਣਾਇਆ ਜਾ ਰਿਹਾ ਹੈ Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ? ਕਿਉਂਕਿ ਹੁਣ ਸਾਬਕਾ ਹੋ ਗਿਆ, ਕਿਉਂਕਿ ਉਹਨਾਂ ਨੇ ਆਪਣਾ ਅਸਤੀਫਾ ਜਿਹੜਾ ਹੈ Shiromani Akali Dal ਦੀ ਵਰਕਿੰਗ ਕਮੇਟੀ ਨੂੰ ਸੌਂਪ ਦਿੱਤਾ ਹੈ। ਹਾਲੇ ਉਹ ਮੰਥਨ ਕਰੇ ਨਾ ਕਰੇ, ਉਹ ਉਹਨਾਂ ਦੀ ਸਿਰਦਰਦੀ ਹੈ, ਲੇਕਿਨ ਇਧਰ ਅਸਤੀਫਿਆਂ ਦੀ ਝੜੀ ਲੱਗ ਚੁੱਕੀ ਹੈ। ਕੱਲ੍ਹ ਤਿੰਨ ਅਸਤੀਫੇ ਆਏ, ਅੱਜ Shiromani Akali Dal ਦੇ ਇੱਕ ਵੱਡੇ ਆਗੂ ਨੇ ਅਸਤੀਫਾ ਦੇ ਦਿੱਤਾ। ਦੱਸਾਂਗੇ ਅਸਤੀਫਾ ਕਿਉਂ ਦਿੱਤਾ। ਕੀ ਉਹ Sukhbir Badal ਦੇ ਕੋਲੋਂ ਤੰਗ ਸੀ? ਕੀ ਉਹ ਬਾਗੀ ਧੜੇ ਵਾਲਿਆਂ ਨਾਲ ਪਿਆਰ ਕਰਦੇ ਨੇ ਨੇ ਜਾਂ ਕਿ ਉਹਨਾਂ ਵੱਲੋਂ ਪ੍ਰਧਾਨ ਬਣਨਾ ਚਾਹੁੰਦੇ ਨੇ? ਯਾਨੀ ਕਿ ਇਹ ਕਾਟੋ ਕਲੇਸ਼ ਹੁਣ ਕਿਉਂ ਵੱਧ ਗਿਆ ਹੈ? ਪਹਿਲਾਂ ਕਾਟੋ ਕਲੇਸ਼ ਰੁਕਿਆ ਹੋਇਆ ਸੀ, ਰੰਜਿਸ਼ਾਂ ਨਹੀਂ ਕੱਢੀਆਂ ਜਾ ਰਹੀਆਂ ਸੀ, ਲੇਕਿਨ ਜਿਵੇਂ ਹੀ Sukhbir Badal ਨੇ ਅਸਤੀਫਾ ਦਿੱਤਾ, ਇਧਰੋਂ ਦੂਸਰੇ ਜਿਹੜੇ ਟਕਸਾਲੀ ਆਗੂ ਨੇ, ਜਿਹੜੇ ਲਗਾਤਾਰ ਪੰਦਰਾਂ, ਵੀਹ, ਪੱਚੀ, ਪੈਂਤੀ ਸਾਲ ਤੋਂ ਆਪਣੀਆਂ ਸੇਵਾਵਾਂ ਦੇ ਰਹੇ ਨੇ Shiromani Akali Dal ਦੇ ਵਿੱਚ, Shiromani Akali Dal ਦੇ ਪੱਕੇ ਤੇ ਟਕਸਾਲੀ ਆਗੂ ਨੇ, ਉਹਨਾਂ ਵੱਲੋਂ ਅਸਤੀਫੇ ਕਿਉਂ ਦਿੱਤੇ ਜਾ ਰਹੇ ਨੇ? ਮੈਂ ਗੱਲ ਕਰ ਰਿਹਾ ਹਾਂ ਸ਼੍ਰੀ ਮੁਕਤਸਰ ਸਾਹਿਬ ਦੀ। ਸ਼੍ਰੀ ਮੁਕਤਸਰ ਸਾਹਿਬ ਤੋਂ ਵੱਡਾ ਧਮਾਕਾ ਹੋਇਆ ਹੈ। Shiromani Akali Dal ਦੇ ਜ਼ਿਲ੍ਹਾ ਪ੍ਰਧਾਨ ਪ੍ਰੀਤ ਇੰਦਰ ਸਿੰਘ ਅਤੇ ਉਸ ਦਾ ਸਾਥੀ ਰਾਜ ਰਾਜਵੀਰ ਸਿੰਘ, ਯਾਨੀ ਕਿ ਦੋਨਾਂ ਨੇ ਅੱਜ ਮਿਲ ਕੇ Shiromani Akali Dal ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ। ਉਹਨਾਂ ਕਿਹਾ ਕਿ ਜੇਕਰ ਸੁਖਬੀਰ ਸਿੰਘ ਬਾਦਲ Shiromani Akali Dal ਦੇ ਪ੍ਰਧਾਨ ਰਹਿਣਗੇ ਤੇ ਅਸੀਂ ਪ੍ਰਧਾਨ ਰਵਾਂਗੇ ਸ਼੍ਰੀ ਮੁਕਤਸਰ ਸਾਹਿਬ ਦੇ, ਅਦਰਵਾਈਜ਼ ਸਾਡੇ ਕੋਲੋਂ ਬਿਲਕੁਲ ਨਾਮੁਮਕਿਨ ਹੈ। ਯਾਨੀ ਕਿ ਪ੍ਰੀਤ ਇੰਦਰ ਸਿੰਘ ਅਤੇ ਉਸ ਦੇ ਸਾਥੀ ਅੱਜ ਬੇਦਾਵਾ ਦੇ ਗਏ ਨੇ Shiromani Akali Dal ਨੂੰ। ਆਖਰ ਦੇ ਮੈਂ ਆਖਰ ਦੇ ਵਿੱਚ ਗੱਲ ਕਰਨਾ ਚਾਹੁੰਦਾ ਹਾਂ ਕਿ ਕੀ ਸਾਬਤ ਕਰਨਾ ਚਾਹੁੰਦੇ ਨੇ ਕਿ ਜਿਵੇਂ ਹੀ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ, ਬਾਗੀ ਵੀ ਜਿਹੜੇ ਬਾਕੀ ਨੇ, ਜ਼ਿਲ੍ਹਾ ਪ੍ਰਧਾਨ ਨੇ, ਜ਼ਿਲ੍ਹਾ ਚੇਅਰਮੈਨ ਨੇ, ਯੂਥ ਵਿੰਗ ਨੇ, ਐਸਸੀ, ਬੀਸੀ, ਓਬੀਸੀ ਦੇ, ਉਹ ਆਪਣੇ ਅਸਤੀਫੇ ਕਿਉਂ ਦਿੱਤੀ ਜਾ ਰਹੇ ਨੇ Shiromani Akali Dal ਦੀ ਮੁੱਢਲੀ ਮੈਂਬਰਸ਼ਿਪ ਤੋਂ? ਕੀ ਇਸ ਤਰ੍ਹਾਂ ਕਰਕੇ Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਦਬਾਅ ਪਾਇਆ ਜਾ ਰਿਹਾ ਹੈ Shiromani Akali Dal ਉੱਤੇ ਕਿ ਸਾਡੇ ਤੋਂ ਬਿਨਾਂ ਪਾਰਟੀ ਚੱਲ ਨਹੀਂ ਸਕਦੀ? ਚਾਲ ਤੇ ਬੜੀ ਵੱਡੀ ਚੱਲੀ ਗਈ ਹੈ, ਲੇਕਿਨ ਸ਼ਾਇਦ Sukhbir Badal ਅਤੇ ਜਿਹੜੇ ਹੁਣ ਇਹਦੇ ਖਾਸ ਚਹੇਤੇ, ਜਿਹੜੇ ਇਹਦੇ ਜੁੰਡੀ ਦੇ ਯਾਰ, ਜਿਹੜੇ ਇੱਕ ਇਹਦੇ ਨਾਲ ਰਹਿੰਦੇ ਨੇ, ਜਿਹੜੇ ਅਸਤੀਫੇ ਦੇ ਰਹੇ ਨੇ, ਸ਼ਾਇਦ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਕਿ ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਹੈ ਕਿ ਇਹ ਵਿਉਂਤਬੰਦੀ ਤੇ ਇਹ ਡਰਾਮਾ ਕਿਉਂ ਕੀਤਾ ਜਾ ਰਿਹਾ ਹੈ। ਕਿਉਂਕਿ Shiromani Akali Dal ਦੇ ਸਾਬਕਾ ਵਿਧਾਇਕ ਅਤੇ ਜਸਟਿਸ ਨਿਰਮਲ ਸਿੰਘ ਨੇ ਤਾਂ ਦੋ ਦਿਨ ਪਹਿਲੇ ਕਹਿ ਦਿੱਤਾ ਕਿ Sukhbir Badal ਨੇ ਜਿਹੜਾ ਅਸਤੀਫਾ ਦਿੱਤਾ ਹੈ ਪ੍ਰਧਾਨਗੀ ਤੋਂ Shiromani Akali Dal ਤੋਂ, ਉਹ ਇੱਕ ਜਸਟ ਡਰਾਮਾ ਹੈ। ਡਰਾਮੇ ਤੋਂ ਇਲਾਵਾ ਨਾ ਤਾਂ ਕੁਝ ਪਾਉਣ ਨੂੰ ਮਿਲਣਾ ਹੈ Shiromani Akali Dal ਦੇ ਵਿੱਚ, ਨਾ ਕੁਝ ਕੱਢਣ ਨੂੰ ਮਿਲਣਾ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਸ਼੍ਰੀ ਮੁਕਤਸਰ ਸਾਹਿਬ ਤੋਂ ਪ੍ਰੀਤ ਇੰਦਰ ਸਿੰਘ, ਜੋ Shiromani Akali Dal ਦੇ ਜ਼ਿਲ੍ਹਾ ਪ੍ਰਧਾਨ ਨੇ, ਅੱਜ ਉਹਨਾਂ ਨੇ ਆਪਣਾ ਅਸਤੀਫਾ ਜਿਹੜਾ ਹੈ Shiromani Akali Dal ਦੀ ਮੁੱਢਲੀ ਮੈਂਬਰਸ਼ਿਪ ਤੋਂ ਖਾਰਜ ਕਰ ਦੇ ਦਿੱਤਾ ਹੈ। ਉਹਨਾਂ ਕਿਹਾ, ਮੈਂ ਬਿਲਕੁਲ Shiromani Akali Dal ਦੇ ਵਿੱਚ ਕੰਮ ਨਹੀਂ ਕਰਾਂਗਾ ਜਿੰਨੀ ਦੇਰ ਤੱਕ Sukhbir Badal as a ਪ੍ਰਧਾਨ ਨਹੀਂ ਰਹਿੰਦੇ। ਦੇਖੋ, ਇਸ ਤਰ੍ਹਾਂ ਦੀਆਂ ਧਮਕੀਆਂ, ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ, ਲੇਕਿਨ ਇਹ ਨਹੀਂ ਪਤਾ ਜੇਕਰ ਫਿਰ ਦੁਬਾਰਾ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੇ ਆਉਂਦੇ ਨੇ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀਆਂ ਪਹਿਲਾਂ ਤਿੰਨ ਸੀਟਾਂ ਮਿਲੀਆਂ ਸੀ, ਮੇਰੇ ਹਿਸਾਬ ਨਾਲ ਉਹ ਵੀ ਨਹੀਂ ਮਿਲਣੀਆਂ, ਕਿਉਂਕਿ ਪੰਥ ਬਿਲਕੁਲ ਨਹੀਂ ਚਾਹੁੰਦੇ ਕਿ Shiromani Akali Dal ਚੱਲੇ ਅਕੋਰਡਿੰਗ ਟੂ ਬਾਦਲ ਪਰਿਵਾਰ, ਕਿਉਂਕਿ ਬਾਦਲ ਪਰਿਵਾਰ ਨੇ ਜਿੰਨਾ ਕੁ ਨੁਕਸਾਨ ਕੀਤਾ ਹੈ ਪੰਥ ਦਾ, ਉਹ ਸਾਰੇ ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਹੈ। ਇਸ ਲਈ ਹੁਣ ਜਿਹੜਾ ਡਰਾਮਾ ਕੀਤਾ ਗਿਆ ਹੈ, ਉਸ ਡਰਾਮੇ ਵਿੱਚ ਨਵੇਂ ਫੇਰ ਬਦਲ ਆ ਰਹੇ ਨੇ। ਪ੍ਰੀਤ ਇੰਦਰ ਸਿੰਘ, ਜੋ ਸ਼੍ਰੀ ਮੁਕਤਸਰ ਸਾਹਿਬ ਤੋਂ ਜਿਹੜੇ ਪ੍ਰਧਾਨ ਨੇ Shiromani Akali Dal ਦੇ ਜ਼ਿਲ੍ਹੇ ਦੇ, ਉਹਨਾਂ ਨੇ ਅਤੇ ਉਸ ਦੇ ਸਾਥੀ ਜਿਹੜੇ ਉਪ ਪ੍ਰਧਾਨ ਨੇ ਹਰਜਿੰਦਰ ਸਿੰਘ, ਉਹਨਾਂ ਨੇ ਵੀ ਆਪਣਾ ਅਸਤੀਫਾ ਅੱਜ Shiromani Akali Dal ਦੀ ਵਰਕਿੰਗ ਕਮੇਟੀ ਨੂੰ ਸੌਂਪ ਦਿੱਤਾ ਹੈ। ਧੰਨਵਾਦ।